ਅੱਜ ਬਹੁਤ ਹੀ ਖੁਸ਼ੀ ਦਾ ਵਿਸ਼ਾ ਹੈ ਕਿ ਸਮੇਂ-ਸਮੇਂ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਉਹ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਰਹਿੰਦੀ ਹੈ ਤੋਂ ਸਭ ਤੋਂ ਵੱਡਾ ਕੰਮ ਜਿਹੜੇ ਸਾਡੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦੀ ਗਵਾਈ ਦੇ ਵਿੱਚ ਦੋ ਦਿਨ ਪਹਿਲਾਂ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਾਰੇ ਸਾਡੇ ਕੈਬਨਿਟ ਮੰਤਰੀਆਂ ਰਮਾਨ ਜੋਗ ਸਾਡੇ ਵਿੱਤ ਮੰਤਰੀ ਸ਼੍ਰੀ ਹਰਪਾਲ ਚਿਮਾ ਜੀ ਵੀ ਉਹਦੇ ਵਿੱਚ ਹਾਜ਼ਰ ਸਨ ਉਹਨਾਂ ਵਿੱਚੋਂ ਕੁਝ ਅਹਿਮ ਫੈਸਲੇ ਲਏ ਗਏ ਐ ਜਿਹਦੇ ਵਿੱਚ ਇੱਕ ਅਹਿਮ ਫੈਸਲਾ ਜਿਹੜਾ ਉਹ ਸਾਡੇ ਵਪਾਰੀ ਵਰਗ ਦੇ ਵਾਸਤੇ ਲਿਆ ਗਿਆ ਉਹਦੇ ਵਿੱਚ ਕੀ OTS ਸਕੀਮ ਕਿੰਨੀ ਲਿਆਂਦੀ ਗਈ ਐ ਜਿਸ ਦੇ ਵਿੱਚ ਪ੍ਰੀ GST ਏਰੀਅਰ ਜਦੋਂ GST ਸ਼ੁਰੂ ਹੋਈ ਐ ਉਸ ਤੋਂ ਪਹਿਲਾਂ ਦੇ ਕੁਝ VAT ਦੇ ਮਸਲੇ ਸੀਗੇ ਉਹ ਲੋਕ ਸਾਡੇ ਵਪਾਰੀ ਜਿਹੜੇ ਐ ਬਹੁਤ ਹਤਾਸ਼ ਸੀ ਨਰਾਸ਼ ਸੀ ਉਹ ਉਲਝੇ ਹੋਏ ਸੀਗੇ ਉਹਦੇ ਵਿੱਚ ਜਿਹੜੇ ਸਰਕਾਰ ਨੇ ਇੱਕ OTS ਸਕੀਮ ਲਿਆ ਕੇ ਸਾਡੇ ਲੋਕਾਂ ਨੂੰ ਇਹ ਰਾਹ ਦਿੱਤੀ ਹੈ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਨੰਬਰ ਇੱਕ ਤੇ ਪੰਜਾਬ ਵੈਟ ਐਕਟ ਸੀਗਾ 2005 ਦਾ ਉਹਦੇ ਕੋਈ ਸੀਗੇ ਮਸਲੇ ਸੀਐਸਟੀ ਐਕਟ 1956 ਸੀਗਾ ਪੰਜਾਬ ਇਨਫਰਾਸਟਰਕਚਰ ਡਵੈਲਪਮੈਂਟ ਰੈਗੂਲੇਸ਼ਨ ਐਕਟ ਸੀਗਾ 2002 ਔਰ ਪੰਜਾਬ ਜਨਰਲ ਸੇਲ ਟੈਕਸ ਐਕਟ 1948 ਪੰਜਾਬ ਐਂਟਰਟੇਨਮੈਂਟ ਟੈਕਸ ਐਂਡ ਸਿਨੇਮਟੋਗ੍ਰਾਫੀ ਸ਼ੋ ਐਕਟ ਸੀਗਾ 1954 ਦਾ ਉਸ ਤੋਂ ਬਾਅਦ ਇੱਕ ਪੰਜਾਬ ਐਂਟਰਟੇਨਮੈਂਟ ਡਿਊਟੀ ਐਕਟ ਸੀਗਾ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੇ ਇੱਕ OTS ਸਕੀਮ ਲੈ ਕੇ ਆਈ ਹੈ ਸਰਕਾਰ ਬਹੁਤ ਵੱਡਾ ਸਾਡੀ ਸਰਕਾਰ ਦਾ ਉਪਰਾਲਾ ਹੈ ਸੋ ਇਸ ਵਾਸਤੇ ਸਾਡੀ ਜਿਹੜੀ ਮਾਨ ਸਰਕਾਰ ਹੈ ਉਹ ਵਧਾਈ ਦੀ ਪਾਤਰ ਹੈ ਸੋ ਇਹ ਲਗਭਗ ਜਿਹੜੇ ਕੇਸ ਬੰਦੇ ਹੈ ਇਹ 20039 ਕੇਸ ਬੰਦੇ ਹੈ ਜਿਹੜੇ ਲੋਕਾਂ ਨੂੰ ਫਾਇਦਾ ਹੋਏਗਾ ਸੋ ਇਹਦਾ ਨਿਪਟਾਰਾ ਹੋਣ ਜਾ ਰਿਹਾ ਹੈ ਇਹ ਕਿਉਂਕਿ ਇਹ ਚੌਥੀ OTS ਸਕੀਮ ਹੈ ਥਰਡ OTS ਸਕੀਮ ਦੇ ਵਿੱਚ ਵੀ ਅਸੀਂ ਲਗਭਗ 61000 ਜਿਹੜੇ ਕੇਸਾਂ ਦਾ ਨਿਪਟਾਰਾ ਪੰਜਾਬ ਸਰਕਾਰ ਨੇ ਕੀਤਾ ਸੀਗਾ ਉਹ ਪੰਜਾਬ ਦੇ ਟਰੇਡਰ ਔਰ ਇੰਡਸਟਰੀ ਦੇ ਸੋ ਦਾ ਜਿਹੜਾ ਫਾਇਦਾ ਲੈ ਚੁੱਕੇ ਹੈ ਸੋ ਇਹਦੇ ਵਿੱਚ ਜਿਹੜੇ ਹੈ ਕੁਝ ਜਿਹੜੇ ਜਿਹੜੇ ਟੈਕਸ ਦੇ ਉੱਤੇ ਤੁਹਾਨੂੰ ਇਹਨਾਂ ਨੂੰ ਰੈਟ ਮਿਲਿਆ ਹੈ ਉਹ ਸਾਡੇ ਆਪਣੇ ਤਰਮਿੰਦਰ ਸਿੰਘ ਛੇਰੀ ਸਾਡੇ ਜਿਹੜੇ ਇਸ ਮਾਝਾ ਜੋਂ ਦੇ ਇੰਚਾਰਜ ਨੇ ਉਹ ਤੁਹਾਨੂੰ ਚੌਟ ਵੀ ਦੱਸਣਗੇ ਕੀ ਫਾਇਦਾ ਹੋਏਗਾ ਆਨ ਵਾਲੇ ਸਮੇਂ ਕੀ ਉਹ ਬੈਠੇ ਨਿਕਲ ਗਏ ਉਹ ਫੀਲ ਕਰਦੇ ਉਹਨਾਂ ਦੇ ਵਕਾਰਗੇ ਇਸ ਸਕੀਮ ਦਾ ਕੀ ਫਾਇਦਾ ਮਿਲੇਗਾ ਸਰ ਇਹਦਾ ਸਕੀਮ ਦਾ ਇਹ ਫਾਇਦਾ ਹੈ ਕਿ ਵਪਾਰੀ ਜਿਹੜੇ ਉਲਝੇ ਹੋਏ ਸੀਗੇ ਜਿਨ੍ਹਾਂ ਦੇ ਕੇਸ ਲੱਗੇ ਹੋਏ ਸੀ ਕੋਰਟ ਦੇ ਵਿੱਚ ਜਿਨ੍ਹਾਂ ਦੀ ਕੋਈ ਸੰਵਾਈ ਨਹੀਂ ਹੋ ਰਹੀ ਸੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਹੈ ਉਹਨਾਂ ਨੂੰ ਸਰਕਾਰ ਨੇ ਬੜਾ ਵੱਡਾ ਇਹ ਫਾਇਦਾ ਦਿੱਤਾ ਜਿਹਦੇ ਵਿੱਚ ਇੱਕ ਤੱਕ 1 ਕਰੋੜ ਤੱਕ ਦਾ ਬੰਦਾ ਟੈਕਸ ਜਿਹੜਾ ਉਹ ਮਾਫ ਕਰ ਦਿੰਦਾ ਹੈ ਪੈਨਲਟੀ ਵੀ ਉਹਦੀ ਟੋਟਲੀ ਮਾਫ ਕਰ ਦਿੱਤੀ ਹੈ 50% ਜਿਹੜਾ ਟੈਕਸ ਦਾ origignal ਟੈਕਸ ਦਾ ਉਹਦਾ 50% ਵੀ ਮਾਫ ਕਰ ਦਿੱਤਾ ਹੈ ਜਿਹੜਾ 1 ਕਰੋੜ ਤੱਕ ਦੇ ਲੋਕ ਹੈਗੇ ਆ ਸਫਾ ਬੰਦੀ ਵੀ ਲਿਖੀ ਗਈ ਹੈ ਹਾਂਜੀ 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 ਇਹਦੀ ਜਿਹੜੀ ਹੈ 30 ਅਕਤੂਬਰ ਤੱਕ ਜਿਹੜਾ 30 ਅਕਤੂਬਰ ਤੋਂ ਸ਼ੁਰੂ ਹੋਣਾ ਤੇ 31 ਅਕਤੂਬਰ ਤੋਂ ਸ਼ੁਰੂ ਆਤ ਹੋਏਗੀ ਤੇ ਦਸੰਬਰ ਤੱਕ ਇਹ 31 ਦਸੰਬਰ ਤੱਕ 31 ਦਸੰਬਰ ਤੱਕ ਜਿਹੜੀ ਇਹ ਨਹੀਂ ਹੈ ਅਸੀਂ ਉਹਦਾ ਵੀ ਫਾਰਮ ਭਰ ਕੇ ਤੇ ਉਹਦਾ ਜਿਹੜਾ ਫਾਇਦਾ ਲੈ ਸਕਦੇ ਮੈਂ ਸਿਮਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਟ੍ਰੇਡਿੰਗ ਗੁਰਦਾਸਪੁਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਦੋ ਸਕੀਮਾਂ ਲਿਆਂਦੀਆਂ ਨੇ ਓਟੀ ਸਕੀਮਾਂ ਲਿਆਂਦੀਆਂ ਨੇ ਦੋ ਸਕੀਮਾਂ ਲਿਆਂਦੀਆਂ ਨੇ ਜਿਹਦੇ ਵਿੱਚ ਕਿ ਵਪਾਰੀਆਂ ਦੀ ਬਾਹ ਫੜੀ ਆ ਤੇ ਜਿਹੜੇ ਜਿਵੇਂ ਕਿ ਪਹਿਲੇ ਤਾਂ ਪ੍ਰੀ ਜੀਐਸਟੀ ਸਕੀਮ ਸੀਗੇ ਜਿਹਦੇ ਵਿੱਚ ਤੇ ਮੇਰੇ ਸੀਨੀਅਰਸ ਨੇ ਦੱਸਤਾ ਇਹਦੇ ਲਾਵਾ ਇੱਕ ਸਕੀਮਸ ਅਲਾਈਸਿਮਿਲਰਸ ਲਿਆਂਦੀ ਆ ਜਿਹਦੇ ਵਿੱਚ 2188 ਕਰੋੜ ਰੁਪਏ ਪੈਂਡਿੰਗ ਸੀਗਾ ਬਕਾਇਆ ਸੀਗਾ ਜਿਹੜਾ ਵਿਆਜ ਬਣ ਕੇ ਪੈਨਲਟੀ ਬਣ ਕੇ 12000 ਕਰੋੜ ਰੁਪਏ ਦੇ ਕਰੀਬ ਬਣ ਗਿਆ ਸੀਗਾ ਉਦੋਂ ਨਾਲ ਰਾਈਸ ਮਿਲਰਸ ਦਾ ਕੰਮ ਵੀ ਬੰਦ ਹੋ ਗਿਆ ਸੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਡਿਫਾਲਟ ਕਰ ਗਏ ਸੀਗੇ ਸਰਕਾਰ ਨੇ ਇਹਨਾਂ ਦੀ ਬਾਹ ਫੜਦਿਆਂ ਹੋਇਆ ਇੱਕ ਸਕੀਮ ਕੱਢੀ ਹੈ ਵਨ ਟਾਈਮ ਸੈਟਲਮੈਂਟ ਸਕੀਮ ਕੱਢੀ ਹੈ ਜਿਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਜੇ ਕਿਸੇ ਦਾ 1 ਕਰੋੜ ਰੁਪਏ ਪੈਂਡਿੰਗ ਹੈ 50 ਪੈਸੇ ਹੋਰ ਜਿਵੇਂ 1.5 ਕਰੋੜ ਰੁਪਏ ਦੇ ਕੇ ਆਪਣੀ ਸੈਟਲਮੈਂਟ ਕਰ ਸਕਦਾ ਹੈ ਇਹਦੇ ਲਈ 1 ਅਕਤੂਬਰ ਤੋਂ ਇਹ ਸ਼ੁਰੂ ਆ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਆਨਲਾਈਨ ਪੋਰਟਲ ਤੇ ਜਾ ਕੇ ਅਪਲਾਈ ਕਰ ਸਕਦਾ ਹੈ ਤੇ 12 ਦਸੰਬਰ ਤੱਕ ਇਹ ਸਕੀਮ 12 ਦੇ ਕਰੀਬਾ ਸਕੀਮ ਸਕੀਮ ਰਹਿਣੀ ਹੈ ਉਦੇ ਵਿੱਚ ਆਪਣਾ ਫਾਇਦਾ ਲੈਣਾ ਚਾਹੀਦਾ ਹੈ ਤੇ ਨਾਲ ਫਰ ਦੇ ਵਿੱਚ ਇਹ ਇਹਦਾ ਟਾਈਮ ਆ ਜੀ ਇਹਦੇ ਕਿਸਾਨਾਂ ਨੂੰ ਵੀ ਬੈਨੀਫਿਟ ਮਿਲੂਗਾ ਕੱਲ ਨੂੰ ਕੀ ਹੋਊਗਾ ਕਿ ਜੇ ਇਹ ਆਪਣੇ ਰਾਈਸ ਮਿਲਰਸ ਨੂੰ ਇਹਨੂੰ ਕਰ ਲੈਂਦੇ ਆਪਣੇ ਵਨ ਟਾਈਮ ਸੈਟਲਮੈਂਟ ਵਿੱਚ ਆ ਜਾਂਦੇ ਆ ਫਿਰ ਇਹਦੇ ਨਾਲ ਇਹਨਾਂ ਦਾ ਬਿਜ਼ਨਸ ਵੀ ਚੱਲ ਜਾਊਗਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਜਿ ਲਿਟੀਗੇਸ਼ਨ ਤੋਂ ਵੀ ਵੱਜ ਜਾਣਗੇ ਤੇ ਜਿਹੜੀ ਲਿਫਟਿੰਗ ਹੈ ਕਿਸਾਨਾਂ ਦੀ ਉਹ ਵੀ ਪ੍ਰੋਪਰ ਹੋ ਜੂਗੀ ਹੋ ਜੂਗੀ ਜੀ ਤੇ ਸਭ ਤੋਂ ਬਹੁਤ ਵਧੀਆ ਫੈਸਲਾ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਆਪਣੇ ਰਾਈਸ ਮਿਲਰਸ ਨੂੰ ਕਿ ਬਾਤ ਤੋਂ ਵਾ ਦੇਰਾ ਹੁਣ ਫਾਇਦਾ ਲੈ ਲਓ ਤੇ ਆਪਣਾ ਜਿਹੜਾ ਜੋ ਕਿ ਭਗਵੰਤ ਮਾਨ ਸਰਕਾਰ ਦੀ ਇੱਕ ਇੱਕ ਅਹਿਮ ਉਹਨਾਂ ਦਾ ਉਹਨਾਂ ਨੇ ਜ਼ਿੰਮੇਵਾਰੀ ਸਮਝੀ ਹੈ ਕਿ ਬਾਹ ਫੜੀ ਹੈ ਵਪਾਰੀ ਭਰਾਵਾਂ ਦੀ ਤੋੜਾ ਹੁਣ ਫਾਇਦਾ ਲੈ ਲੈਣਾ ਚਾਹੀਦਾ ਤੇ ਸਕੀਮ ਵਿੱਚ ਆ ਕੇ ਤੇ ਤੇ ਆਪਣੇ ਆਪ ਆਪਣਾ business ਵਾਦੇ ਚ ਪਾਉਣਾ ਚਾਹੀਦਾ ਜੀ ਅੱਜ ਬਹੁਤ ਹੀ ਖੁਸ਼ੀ ਦਾ ਵਿਸ਼ੇ ਹੈ ਕਿ ਸਮੇਂ-ਸਮੇਂ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਉਹ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਰਹਿੰਦੀ ਹੈ ਤੋ ਸਭ ਤੋਂ ਵੱਡਾ ਕੰਮ ਜਿਹੜੇ ਸਾਡੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਦੋ ਦਿਨ ਪਹਿਲਾਂ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਾਰੇ ਸਾਡੇ ਕੈਬਨਿਟ ਮੰਤਰੀਆਂ ਰਮਾਨ ਜੋਗ ਸਾਡੇ ਵਿੱਤ ਮੰਤਰੀ ਸ਼੍ਰੀ ਹਰਪਾਲ ਚਿਮਾ ਜੀ ਵੀ ਉਹਦੇ ਵਿੱਚ ਹਾਜ਼ਰ ਸਨ ਉਹਨਾਂ ਵਿੱਚੋਂ ਕੁਝ ਅਹਿਮ ਫੈਸਲੇ ਲਏ ਗਏ ਹੈ ਜਿਹਦੇ ਵਿੱਚ ਇੱਕ ਅਹਿਮ ਫੈਸਲਾ ਜਿਹੜਾ ਉਹ ਸਾਡੇ ਵਪਾਰੀ ਵਰਗ ਦੇ ਵਾਸਤੇ ਲਿਆ ਗਿਆ ਉਹਦੇ ਵਿੱਚ ਕੀ ਓਟੀਐਸ ਕੇਮਿਕਲ ਲਿਆਂਦੀ ਗਈ ਹੈ ਜਿਸ ਦੇ ਵਿੱਚ ਪ੍ਰੀ ਜੀਐਸਟੀ ਏਰੀਅਰ ਜਦੋਂ GST ਸ਼ੁਰੂ ਹੋਈ ਹੈ ਉਸ ਤੋਂ ਪਹਿਲਾਂ ਦੇ ਕੁਝ ਵੈਟ ਦੇ ਮਸਲੇ ਸੀਗੇ ਉਹ ਲੋਕ ਸਾਡੇ ਵਪਾਰੀ ਜਿਹੜੇ ਆ ਬਹੁਤ ਹਤਾਸ਼ ਸੀ ਨਰਾਸ਼ ਸੀ ਉਹ ਉਲਝੇ ਹੋਏ ਸੀਗੇ ਉਹਦੇ ਵਿੱਚ ਜਿਹੜੇ ਸਰਕਾਰ ਨੇ ਇੱਕ ਉਤੀਆ ਸਕੀਮ ਲਿਆ ਕੇ ਸਾਡੇ ਲੋਕਾਂ ਨੂੰ ਇਹ ਰਾਹਤ ਦਿੱਤੀ ਹੈ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਨੰਬਰ ਇੱਕ ਤੇ ਪੰਜਾਬ ਵੈਟ ਐਕਟ ਸੀਗਾ 2005 ਦਾ ਉਹਦੇ ਕੋਈ ਸੀਗੇ ਮਸਲੇ CST ਐਕਟ 1955 ਸੀਗਾ ਪੰਜਾਬ ਇਨਫਰਾਸਟਰਕਚਰ ਡਵੈਲਪਮੈਂਟ रेगुलेशन एक्ट ਸੀਗਾ 2002 ਔਰ ਪੰਜਾਬ ਜਨਰਲ ਸੇਲ ਟੈਕਸ ਐਕਟ 1948 ਪੰਜਾਬ ਐਂਟਰਟੇਨਮੈਂਟ ਟੈਕਸ ਐਂਡ ਸਿਨੇਮਟੋਗ੍ਰਾਫੀ ਸ਼ੋ ਐਕਟ ਸੀਗਾ 1954 ਦਾ ਉਸ ਤੋਂ ਬਾਅਦ ਇੱਕ ਪੰਜਾਬ ਐਂਟਰਟੇਨਮੈਂਟ ਡਿਊਟੀ ਐਕਟ ਸੀਗਾ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੇ ਇੱਕ OTS ਸਕੀਮ ਲੈ ਕੇ ਆਈ ਹੈ ਸਰਕਾਰ ਬਹੁਤ ਵੱਡਾ ਸਾਡੀ ਸਰਕਾਰ ਦਾ ਉਪਰਾਲਾ ਹੈ ਸੋ ਇਸ ਵਾਸਤੇ ਸਾਡੀ ਜਿਹੜੀ ਮਾਨ ਸਰਕਾਰ ਹੈ ਉਹ ਵਧਾਈ ਦੀ ਪਾਤਰ ਹੈ ਸੋ ਇਹ ਲਗਭਗ ਜਿਹੜੇ ਕੇਸ ਬੰਦੇ ਐ ਇਹ 20039 ਕੇਸ ਬੰਦੇ ਆ ਜੀ ਜਿਹੜੇ ਲੋਕਾਂ ਨੂੰ ਫਾਇਦਾ ਹੋਏਗਾ ਸੋ ਇਹਦਾ ਨਿਪਟਾਰਾ ਹੋਣ ਜਾ ਰਿਹਾ ਹੈ ਇਹ ਕਿਉਂਕਿ ਇਹ ਚੌਥੀ OTS ਸਕੀਮ ਹੈ ਥਰਡ OTS ਸਕੀਮ ਦੇ ਵਿੱਚ ਵੀ ਅਸੀਂ ਲਗਭਗ 61000 ਜਿਹੜੇ ਕੇਸਾਂ ਦਾ ਨਿਪਟਾਰਾ ਪੰਜਾਬ ਸਰਕਾਰ ਨੇ ਕੀਤਾ ਸੀਗਾ ਉਹ ਪੰਜਾਬ ਦੇ ਟਰੇਡਰ ਔਰ ਇੰਡਸਟਰੀ ਦੇ ਇਸ ਤੋਂ ਉਹਦਾ ਜਿਹੜਾ ਫਾਇਦਾ ਲੈ ਚੁੱਕੇ ਆ ਸੋ ਇਹਦੇ ਵਿੱਚ ਜਿਹੜੇ ਐ ਕੁਝ ਜਿਹੜੇ ਜਿਹੜੇ ਟੈਕਸ ਦੇ ਉੱਤੇ ਤੁਹਾਨੂੰ ਇਹਨਾਂ ਨੂੰ ਰੈਟ ਮਿਲਿਆ ਉਹ ਸਾਡੇ ਆਪਣੇ ਤਰਮਿੰਦਰ ਸਿੰਘ ਛੇਵਰੀ ਸਾਡੇ ਜਿਹੜੇ ਇਸ ਮਾਝਾ ਜੋਂਦੇ ਇੰਚਾਰਜ ਨੇ ਉਹ ਤੁਹਾਨੂੰ ਚਾਰਟ ਵੀ ਦੱਸਣਗੇ ਕੀ ਫਾਇਦਾ ਹੋਏਗਾ ਆਉਣ ਵਾਲੇ ਸਮੇਂ ਕਿ ਉਹ ਕੈਨੇਡਾ ਨਹੀਂ ਹੋਏ ਇਸ ਸਕੀਮ ਦਾ ਕੀ ਫਾਇਦਾ ਮਿਲੇਗਾ ਸਰ ਇਹਦਾ ਸਕੀਮ ਦਾ ਇਹ ਫਾਇਦਾ ਹੈ ਕਿ ਵਪਾਰੀ ਜਿਹੜੇ ਉਲਝੇ ਹੋਏ ਸੀਗੇ ਜਿਨ੍ਹਾਂ ਦੇ ਕੇਸ ਲੱਗੇ ਹੋਏ ਸੀ ਕੋਰਟ ਦੇ ਵਿੱਚ ਜਿਨ੍ਹਾਂ ਦੀ ਕੋਈ ਸੰਵਾਈ ਨਹੀਂ ਹੋ ਰਹੀ ਸੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਹੈ ਉਹਨਾਂ ਨੂੰ ਸਰਕਾਰ ਨੇ ਬੜਾ ਵੱਡਾ ਫਾਇਦਾ ਦਿੱਤਾ ਜਿਹਦੇ ਵਿੱਚ ਇੱਕ ਤੱਕ 1 ਕਰੋੜ ਤੱਕ ਦਾ ਬੰਦਾ ਟੈਕਸ ਜਿਹੜਾ ਉਹ ਮਾਫ ਕਰ ਦਿੰਦਾ ਹੈ ਪੈਨਲਟੀ ਵੀ ਉਹਦੀ ਟੋਟਲੀ ਮਾਫ ਕਰ ਦਿੱਤੀ ਹੈ 50% ਜਿਹੜਾ ਟੈਕਸ ਦਾ origignal ਟੈਕਸ ਦਾ ਉਹਦਾ 50% ਵੀ ਮਾਫ ਕਰ ਦਿੰਦਾ ਹੈ ਜਿਹੜਾ 1 ਕਰੋੜ ਤੱਕ ਦੇ ਲੋਕ ਹੈਗੇ ਆ ਸਫਾ ਬੰਦੀ ਵੀ ਰੱਖੀ ਗਈ ਹੈ ਹਾਂਜੀ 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 ਇਹਦੀ ਜਿਹੜੀ ਹੈ 30 ਅਕਤੂਬਰ ਤੱਕ ਜਿਹੜਾ 1 اكتوبر ਤੋਂ ਸ਼ੁਰੂ ਹੋਣਾ ਤੇ 1 اكتوبر ਤੋਂ ਸ਼ੁਰੂ ਆਤ ਹੋਏਗੀ ਤੇ ਦਸੰਬਰ ਤੱਕ ਜਾਂ 31 ਦਸੰਬਰ ਤੱਕ 31 ਦਸੰਬਰ ਤੱਕ ਜਿਹੜੀ ਜਿਹੜੀ ਹੈ ਅਸੀਂ ਉਹਦਾ ਵੀ ਫਾਰਮ ਭਰ ਕੇ ਦਿਓਦਾ ਜਿਹੜਾ ਫਾਇਦਾ ਲੈ ਸਕਦੇ ਮੈਂ ਸਿਮਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਟ੍ਰੇਡਿੰਗ ਗੁਰਦਾਸਪੁਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਦੋ ਸਕੀਮਾਂ ਲਿਆਂਦੀਆਂ ਨੇ OT ਸਕੀਮਾਂ ਲਿਆਂਦੀਆਂ ਨੇ ਦੋ ਸਕੀਮਾਂ ਲਿਆਂਦੀਆਂ ਨੇ ਜਿਹਦੇ ਵਿੱਚ ਕਿ ਵਪਾਰੀਆਂ ਦੀ ਬਾਹ ਫੜੀ ਆ ਤੇ ਜਿਹੜੇ ਜਿਵੇਂ ਕਿ ਪਹਿਲੇ ਤਾਂ 프리 GST ਸਕੀਮ ਸੀਗੇ ਜਿਵੇਂ ਇਹ ਤੇ ਮੇਰੇ ਸੀਨੀਅਰਸ ਨੇ ਦੱਸਤਾ ਹੈ ਇਹਦੇ ਨਾਲ ਇੱਕ ਸਕੀਮ ਰਾਈਸ similars ਲਈ ਲਿਆਂਦੀ ਆ ਜਿਹਦੇ ਚ 2188 ਕਰੋੜ ਰੁਪਏ ਪੈਂਡਿੰਗ ਸੀਗਾ ਬਕਾਇਆ ਸੀਗਾ ਜਿਹੜਾ ਵਿਆਜ ਬਣ ਕੇ ਪੈਨਲਟੀ ਬਣ ਕੇ 12000 ਕਰੋੜ ਰੁਪਏ ਦੇ ਕਰੀਬ ਬਣ ਗਿਆ ਸੀਗਾ ਉਹਦੇ ਨਾਲ ਰਾਈਸ similars ਦਾ ਕੰਮ ਵੀ ਬੰਦ ਹੋ ਗਿਆ ਸੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਡਿਫਾਲਟ ਕਰ ਗਏ ਸੀਗੇ ਸਰਕਾਰ ਨੇ ਇਹਨਾਂ ਦੀ ਬਾਹ ਫੜਦਿਆਂ ਹੋਇਆਂ ਇੱਕ ਸਕੀਮ ਕੱਢੀ ਹੈ ਵਨ ਟਾਈਮ ਸੈਟਰਨਰ ਸਕੀਮ ਕੱਢੀ ਆ ਜਿਹਦੇ ਵਿੱਚ ਆਪਾਂ ਕੀ ਕਰ ਸਕਦੇ ਆ ਕਿ ਆਪਾਂ ਜੇ ਕਿਸੇ ਦਾ 1 ਕਰੋੜ ਰੁਪਏ ਪੈਂਡਿੰਗ ਆ 50 ਪੈਸੇ ਹੋਰ ਜਿਵੇਂ 1.5 ਕਰੋੜ ਰੁਪਏ ਦੇ ਕੇ ਆਪਣੀ ਸੈਟਲਮੈਂਟ ਕਰ ਸਕਦਾ ਇਹਦੇ ਲਈ 1 ਅਕਤੂਬਰ ਤੋਂ ਇਹ ਸ਼ੁਰੂ ਆ 1 ਮਹੀਨੇ ਦੇ ਵਿੱਚ ਵਿੱਚ ਜਿਹੜੀ ਆਨਲਾਈਨ ਪੋਰਟਲ ਤੇ ਜਾ ਕੇ ਅਪਲਾਈ ਕਰ ਸਕਦਾ ਤੇ 12 ਦਸੰਬਰ ਤੱਕ ਇਹ ਸਕੀਮ 12 ਦੇ ਕਰੀਬ ਸਕੀਮ ਸਕੀਮ ਰਹਿਣੀ ਆ ਉਹਦੇ ਵਿੱਚ ਆਪਣਾ ਫਾਇਦਾ ਲੈਣਾ ਚਾਹੀਦਾ ਇਹਦੇ ਨਾਲ ਪਰ ਤੇ ਵਿੱਚ ਇਹਦਾ ਟਾਈਮ ਆ ਜੀ ਇਹਦੇ ਕਿਸਾਨਾਂ ਨੂੰ ਵੀ ਬੈਨੀਫਿਟ ਮਿਲੂਗਾ ਕੱਲ ਨੂੰ ਕੀ ਹੋਊਗਾ ਕਿ ਜੇ ਇਹ ਆਪਣੇ ਰਾਈਸ ਮਿਲਰ ਸੰਨੂ ਇਹਨੂੰ ਕਰ ਲੈਂਦੇ ਆ ਆਪਣੀ ਵਨ ਟਾਈਮ ਸੈਟਲਮੈਂਟ ਵਿੱਚ ਆ ਜਾਂਦੇ ਆ ਫਿਰ ਇਹਦੇ ਨਾਲ ਇਹਨਾਂ ਦਾ ਬਿਜ਼ਨਸ ਵੀ ਚੱਲ ਜਾਊਗਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਜਿ ਲਿਟੀਗੇਸ਼ਨਸ ਵੀ ਵੱਜ ਜਾਣਗੇ ਤੇ ਜਿਹੜੀ ਲਿਫਟਿੰਗ ਹੈ ਕਿਸਾਨਾਂ ਦੀ ਵੀ ਪ੍ਰੋਪਰ ਹੋ ਜੂਗੀ ਹੋ ਜੂਗੀ ਜੀ ਤੇ ਸਭ ਤੋਂ ਬਹੁਤ ਵਧੀਆ ਫੈਸਲਾ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਨਾ ਆਪਣੇ ਰਾਈਸ ਸਿਲਰ ਸੁਣੋ ਕੀ ਬਾਤ ਤੋ ਵਾ ਦੇਰਾ ਹੁਣ ਫਾਇਦਾ ਲੈ ਲਓ ਤੇ ਆਪਣਾ ਜਿਹੜਾ ਜੋ ਕਿ ਭਗਵੰਤ ਮਾਨ ਸਰਕਾਰ ਦੀ ਇੱਕ ਇੱਕ ਅਹਿਮ ਉਹਨਾਂ ਦਾ ਉਹਨਾਂ ਨੇ ਜ਼ਿੰਮੇਵਾਰੀ ਸਮਝੀ ਹੈ ਕਿ ਬਾਹ ਫੜੀ ਹੈ ਵਪਾਰੀ ਭਰਾਵਾਂ ਦੀ ਤੋਰਾ ਹੁਣ ਫਾਇਦਾ ਲੈ ਲੈਣਾ ਚਾਹੀਦਾ ਤੇ ਸਕੀਮ ਵਿੱਚ ਆ ਕੇ ਤੇ ਤੇ ਆਪਣੇ ਆਪ ਆਪਣਾ business ਵਾਦੇ ਚ ਪਾਉਣਾ ਚਾਹੀਦਾ ਜੀ